ਜੋਰਾ ਸਿੰਘ ਸਨੀ ਰਾਜ ਨੂੰ ਜਗ ਸੰਗ ਵਾਲਾ ਰਸਤਾ ਵਿਖਾਇਆ, ਕਰਕੇ ਬਹਾਨਾ ਬਹਿ ਗਿਆ ਰੱਬ, ਉਹ ਜੁੱਤੀਆਂ ਗੰਢਣ ਨਹੀਂ ਆਇਆ। ਕਰਕੇ ਬਹਾਨਾ ਬਹਿ ਗਿਆ ਰੱਬ, ਜੁੱਤੀਆਂ ਗੰਢਣ ਨਹੀਂ ਆਇਆ। ਕਰਕੇ ਬਹਾਨਾ ਬਹਿ ਗਿਆ।
ਦੋਸਤੋ, ਜ਼ਿਲ੍ਹਾ ਸੰਗਰੂਰ ਦੇ ਪਿੰਡ ਤੁੰਗਾ ਵਿਖੇ ਅੱਜ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਏ ਗਏ। ਇਸ ਮੌਕੇ ਪਿੰਡ ਵਿੱਚ ਨਗਰ ਕੀਰਤਨ ਸਜਾਏ ਗਏ ਅਤੇ ਵੱਖ-ਵੱਖ ਥਾਵਾਂ ਦੇ ਉੱਤੇ ਕਮੇਟੀ ਦਾ ਸੰਗਤਾਂ ਵੱਲੋਂ ਸਵਾਗਤ ਕੀਤਾ ਗਿਆ ਔਰ ਪਿੰਡ ਦੇ ਨੌਜਵਾਨਾਂ ਵੱਲੋਂ ਬਹੁਤ ਥਾਵਾਂ ਦੇ ਉੱਤੇ ਲੰਗਰ ਦੇ ਪ੍ਰਬੰਧ ਵੀ ਕੀਤੇ ਗਏ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਪਿੰਡ ਤੁੰਗਾ ਦੇ ਇਸ ਪ੍ਰੋਗਰਾਮ ਦੀਆਂ ਹੋਰ ਤਸਵੀਰਾਂ। ਇਸ ਮੌਕੇ ਬਹੁਤ ਸਾਰੇ ਰਾਗੀ ਤੇ ਢਾਡੀ ਜਥਿਆਂ ਨੇ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਜਿਹੜੀ ਹੈ ਹਾਜ਼ਰੀ ਭਰੀ ਹੈ। ਇਹ ਤਸਵੀਰਾਂ ਤੁਹਾਨੂੰ ਪਿੰਡ ਤੁੰਗਾ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੇ ਜਿਹੜੇ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਏ ਜਾ ਰਹੇ ਨੇ।
ਰਵਿਦਾਸ ਨੇ ਜਨਮ ਧਾਰਿਆ, ਘਰ ਵਿੱਚ ਖੁਸ਼ੀਆਂ ਛਾਈਆਂ। ਸੰਤੋਖ ਦਾਸ ਨੂੰ ਲੋਕੀ ਆ ਕੇ ਲੱਗੇ ਦੇਣ ਵਧਾਈਆਂ। ਓਏ ਮਿਹਰਾਂ ਕਰਦੇ ਖਾਲਕ ਉੱਤੇ ਜਦ ਦੁਨੀਆ ਦੇ ਵਾਲੀ, ਸੱਚਖੰਡ ਚੋਂ ਧਰਤੀ ਉੱਤੇ ਭੇਜਣ ਜੋਤ ਨਿਰਾਲੀ। ਓ ਰਵਿਦਾਸ ਨੇ ਜਨਮ ਧਾਰਿਆ, ਰਵਿਦਾਸ ਨੇ ਜਨਮ ਧਾਰਿਆ, ਘਰ ਵਿੱਚ ਖੁਸ਼ੀਆਂ ਛਾਈਆਂ। ਸੰਤੋਖ ਦਾਸ ਨੂੰ ਲੋਕੀ ਆ ਕੇ ਲੱਗੇ ਦੇਣ ਵਧਾਈਆਂ। ਓਏ ਮਨ ਨੂੰ ਮੋਹਣੀ ਸੋਹਣੀ ਸੂਰਤ ਸਭ ਦੇ ਮਨ ਨੂੰ ਭਾਵੇ, ਤਪਦੇ ਸੀਨੇ ਸਾਤ ਸੀ ਹੁੰਦੇ ਜਿਹੜਾ ਦਰਸ਼ਨ ਪਾਵੇ। ਓ ਚਾਰੇ ਪਾਸੇ ਕਾਂਸੀ ਦੇ ਵਿੱਚ, ਚਾਰੇ ਪਾਸੇ ਕਾਂਸੀ ਦੇ ਵਿੱਚ ਹੋ ਰਹੀਆਂ ਰੁਸ਼ਨਾਈਆਂ। ਸੰਤੋਖ ਦਾਸ ਨੂੰ ਲੋਕੀ ਆ ਕੇ ਲੱਗੇ ਦੇਣ ਵਧਾਈਆਂ। ਓਏ ਖਿੜਿਆ ਜਿਵੇਂ ਪੁਸ਼ਪ ਡਾਲ ਤੇ ਦਗ ਦਗ ਕਰਦਾ ਚਿਹਰਾ, ਧਰਤੀ ਪੈਰ ਨਾ ਲਾਉਂਦੇ ਮਾਪੇ ਕਰਦੇ ਲਾਡ ਬਥੇਰਾ। ਓ ਅੱਜ ਭਗਤੀ ਦਾ ਸੂਰਜ ਚੜ੍ਹਿਆ, ਅੱਜ ਭਗਤੀ ਦਾ ਸੂਰਜ ਚੜ੍ਹਿਆ, ਧਰਮੀ ਦੇਣ ਗਵਾਹੀਆਂ। ਸੰਤੋਖ ਦਾਸ ਨੂੰ ਲੋਕੀ ਆ ਕੇ ਲੱਗੇ ਦੇਣ ਵਧਾਈਆਂ।
ਓਏ ਸਵਾ ਸਾਰ ਦੇ ਸੂਰਜ ਵਾਂਗੂ ਚਿਹਰਾ ਦਮਕਾ ਮਾਰੇ, ਨੇਤਰ ਦੇ ਵਿੱਚ ਮਸਤੀ ਐਸੀ ਸਭ ਦਾ ਸੀਨਾ ਠਾਰੇ। ਓ ਅਰਸ਼ਾਂ ਦੇ ਵਿੱਚ ਫੁੱਲ ਬਰਸਦੇ, ਅਰਸ਼ਾਂ ਦੇ ਵਿੱਚ ਫੁੱਲ ਬਰਸਦੇ, ਗਾਉਂਦੇ ਦੇਵ ਗਵਾਈਆਂ। ਜਦੋਂ ਰਵਿਦਾਸ ਨੂੰ ਲੋਕੀ ਆ ਕੇ ਲੱਗੇ ਦੇਣ ਵਧਾਈਆਂ। ਓਏ ਸਤਪੁਰਸ਼ਾਂ ਦੇ ਦਰਸ਼ਨ ਹੁੰਦੇ, ਸਤਪੁਰਸ਼ਾਂ ਦੇ ਦਰਸ਼ਨ ਹੁੰਦੇ, ਕਰਮ ਕਰੇ ਜੇ ਅੱਛੇ, ਨੂਰੀ ਝਲਕ ਦਿਖਾਈ ਦਿੰਦੀ ਜਿਉਂ ਰੇਸ਼ਮ ਦੇ ਲੱਛੇ। ਓ ਫਿਰ ਉਹੋ ਜਿਹੇ ਪੁੱਤਰ ਮਿਲਦੇ, ਫਿਰ ਉਹੋ ਜਿਹੇ ਪੁੱਤਰ ਮਿਲਦੇ, ਕਰਕੇ ਨੇਕ ਕਮਾਈਆਂ। ਜਦੋਂ ਰਵਿਦਾਸ ਨੂੰ ਲੋਕੀ ਆ ਕੇ ਲੱਗੇ ਦੇਣ ਵਧਾਈਆਂ।
ਮੇਰੀ ਪ੍ਰੀਤ ਪ੍ਰੀਤ, ਮੇਰੀ ਪ੍ਰੀਤ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੈਂ ਤੋ ਮੂਲ ਨਹੀਂ ਲਈ ਜੀਤ, ਮੈਂ ਤੋ ਮੂਲ ਨਹੀਂ ਲਈ ਜੀਤ। ਮੇਰੀ ਪ੍ਰੀਤ ਪ੍ਰੀਤ, ਮੇਰੀ ਪ੍ਰੀਤ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਮੇਰੀ ਪ੍ਰੀਤ ਪ੍ਰੀਤ, ਮੇਰੀ ਪ੍ਰੀਤ ਪ੍ਰੀਤ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ।
ਹਰ ਵਕਤ ਚੜ੍ਹਦੀ ਕਲਾ ਹੋਵੇ, ਸਾਡੇ ਬੱਚੇ ਉਹਨਾਂ ਨੂੰ ਮੱਤ ਆਵੇ ਤੇ ਨੌਕਰੀਆਂ ਮਿਲਣ, ਇਹੀ ਆਪਾਂ ਬੇਨਤੀ ਕਰਦੇ ਹਾਂ ਬਾਬਾ ਜੀ ਦੇ ਚਰਨਾਂ 'ਚ। ਇੱਕ ਗੱਲ ਹੈ, ਜਿਹੜਾ ਇਹਨਾਂ ਨੂੰ ਸੇਵਦਾ ਹੈ, ਜਿਹੜਾ ਇਹਨਾਂ ਨੂੰ ਯਾਦ ਕਰਦਾ ਹੈ, ਜਿਹੜਾ ਇਹਨਾਂ ਦੇ ਚਰਨਾਂ 'ਚ ਜਾਂਦਾ ਹੈ।
ਮਹਾਰਾਜ ਜੀ।
ਉਹ ਜਾਣ ਵਾਲੀਆਂ ਨੂੰ ਕਹਿੰਦੀਆਂ ਨੇ ਬੁੜੀਆਂ, ਕੁੜੇ ਭੈਣੋ, ਕਿੱਧਰ ਜਾਂਦੀ ਹੋ? ਕਹਿੰਦੀ, ਰੂੰ ਕਰਾ ਕੇ ਲਿਆਵਾਂਗੇ, ਕੁੜੀ ਦਾ ਵਿਆਹ ਹੈ, ਸੂਤ ਕੱਤਾਂਗੇ, ਕੱਪੜਾ ਬਣਾਉਣਾ ਹੈ। ਅੱਗੇ ਖੱਦਰ ਬਹੁਤ ਸਾਡੇ ਵਿਆਹਾਂ 'ਚ ਲੱਗ ਜਾਂਦਾ ਹੁੰਦਾ। ਉਹ ਕਹਿੰਦੀ, ਭੈਣੇ, ਮਸ਼ੀਨ ਤਾਂ 8 ਦਿਨ ਨਹੀਂ ਚੱਲਦੀ ਉਹਨਾਂ ਦੀ, ਘਰੇ ਵਗ ਜਾਓ, ਤੁਹਾਡੀ ਰੂੰ ਖਰਾਬ ਹੋ ਜੂਗੀ, ਉੱਥੇ ਚੂਹੇ ਖਰਾਬ ਕਰ ਦੇਣਗੇ। ਉਹ ਕਹਿੰਦੀ, ਕਾਹਤੋਂ ਨਹੀਂ ਚੱਲਦੀ 8 ਦਿਨ? ਬੁੜੀ ਕਹਿੰਦੀ ਆ, ਕਾਹਤੋਂ ਨਹੀਂ ਚੱਲਦੀ 8 ਦਿਨ? ਭੁੱਖਾ ਮਰਨਾ ਵਿਚਾਰੇ ਮਸ਼ੀਨ ਵਾਲਿਆਂ ਨੇ। ਕਹਿੰਦੀ, ਨਹੀਂ ਚੱਲਦੀ ਭੈਣੇ, ਭੁੱਖਾ ਮਰਨ ਚਾਹੇ ਰੱਜਣ, ਮਸ਼ੀਨ ਨਹੀਂ ਚੱਲਣੀ। ਉਹ ਕਹਿੰਦੀ, ਗੱਲ ਤਾਂ ਦੱਸ ਦੇ, ਕੀ ਗੱਲ ਆ, ਚੱਲਦੀ ਕਿਉਂ ਨਹੀਂ? ਹੁਣ ਇੰਨੀ ਅਨਪੜ੍ਹਤਾ ਆ, ਜਿਹੜਾ ਦੋ ਖੰਭਿਆਂ ਦੇ ਉੱਤੇ ਆਪਣਾ ਟਰਾਂਸਫਾਰਮ ਧਰਿਆ ਹੁੰਦਾ ਨਾ, ਹੁਣ ਬੁੜੀਆਂ ਨੂੰ ਉਹਨਾਂ ਦਾ ਨਾਂ ਤਾਂ ਆਵੇ ਨਾ, ਟਰਾਂਸਫਾਰਮ ਤਾਂ ਕਹਿਣਾ ਨਾ ਆਵੇ। ਉਹ ਜਦੋਂ ਕਹੀ ਗਈ ਨਾ ਵੀ ਕਾਹਤੋਂ ਨਹੀਂ ਚੱਲਦੀ, ਉਹ ਕਹਿੰਦੀਆਂ ਨੇ, ਬੇਬੇ, ਉਹਨਾਂ ਦਾ ਗ੍ਰਾਮ ਸੇਵਕ ਮੱਚ ਗਿਆ। ਲੈ, ਟਰਾਂਸਫਾਰਮ ਨੂੰ ਗ੍ਰਾਮ ਸੇਵਕ ਦੱਸਦੀਆਂ ਨੇ।
ਰਾਮ ਪਿਆਰੇ, ਉੱਥੇ ਖੁਦੀ ਆਪ ਪਹੁੰਚਦੇ, ਝੂਠੇ ਤੇਰਾਂ ਦਾ ਹੀ ਭੋਗ ਲਗਾਇਆ।
ਕਰਕੇ ਬਹਾਨਾ ਬਹਿ ਗਿਆ ਰੱਬ, ਜੁੱਤੀਆਂ ਗੰਢਣੇ ਨਹੀਂ ਆਇਆ। ਕਰਕੇ ਬਹਾਨਾ ਬਹਿ ਗਿਆ ਰੱਬ, ਜੁੱਤੀਆਂ ਗੰਢਣ ਨਹੀਂ ਆਇਆ। ਕਰਕੇ ਬਹਾਨਾ ਬਹਿ ਗਿਆ।
ਰਾਜੇ ਨਰ ਸੁਲਤਾਨ ਦੀ ਰਾਣੀ, ਅੱਧੀ ਰਾਤ ਨੂੰ ਸਾਗਰ।
ਮਾਇਆ ਦੇ ਪੁਜਾਰੀਆਂ ਨੇ, ਪੁਜਾਰੀਆਂ ਨੇ ਬਈ ਮਨ ਝੂਠਿਆਂ ਕੰਮਾਂ ਦੇ ਵਿੱਚ ਲਾਇਆ। ਕਰਕੇ ਬਹਾਨਾ ਬਹਿ ਗਿਆ ਸੀ ਰੱਬ, ਜੁੱਤੀਆਂ ਗੰਢਣੇ ਨਹੀਂ ਆਇਆ। ਕਰਕੇ ਬਹਾਨਾ ਬਹਿ ਗਿਆ।
ਪਾਂਡੂ ਸੁਤ ਅਰਜਨ ਨੇ, ਪਾਂਡੂ ਸੁਤ ਅਰਜਨ।
ਨੇ ਦਾਦਾ ਦੇਖਿਆ ਬਰਾੜਾ ਰੂਪ ਪਾਰਾ, ਉਹ ਝੱਲ ਨਾ ਜਮਾਲ ਸਕਿਆ ਲੱਖਾਂ ਸੂਰਜਾਂ ਤੋਂ ਵੱਧ ਦੀ ਹਜ਼ਾਰਾਂ। ਜੋਰਾ ਸਿੰਘ ਕਵੀਰਾਜ ਨੂੰ ਸੱਚ ਖੰਡ ਵਾਲਾ ਜਲਵਾ ਦਿਖਾਇਆ। ਜੋਰਾ ਸਿੰਘ ਸਨੀ ਰਾਜ ਨੂੰ ਜਗ ਸੰਗ ਵਾਲਾ ਰਸਤਾ ਵਿਖਾਇਆ, ਕਰਕੇ ਬਹਾਨਾ ਬਹਿ ਗਿਆ ਰੱਬ, ਓ ਜੁੱਤੀਆਂ ਗੰਢਣ ਨਹੀਂ ਆਇਆ। ਕਰਕੇ ਬਹਾਨਾ ਬਹਿ ਗਿਆ ਰੱਬ, ਜੁੱਤੀਆਂ ਗੰਢਣ ਨਹੀਂ ਆਇਆ। ਕਰਕੇ ਬਹਾਨਾ ਬਹਿ ਗਿਆ। ਬਹੁਤ ਹੀ ਧੰਨਵਾਦ। ਕਹਿੰਦਾ ਰੱਬ ਜੁੱਤੀਆਂ ਗੰਢਣ ਨਹੀਂ ਆਇਆ, ਉਹ ਕਰਕੇ ਬਹਾਨਾ ਬਹਿ ਗਿਆ।
ਸਾਰਿਆਂ ਨੂੰ ਬੇਨਤੀ ਆ ਵੀ ਜ਼ਰੂਰ ਪਹੁੰਚੋ ਭਾਈ ਸੋਢੀ ਰਾਣਾ ਜੀ ਲਾਂਦਰਾ ਤੋਂ, ਇਹਨਾਂ ਨੇ ਆਪਣਾ ਪ੍ਰੋਗਰਾਮ ਪੇਸ਼ ਕਰਨਾ, ਤੋਂ ਸਾਰਿਆਂ ਨੇ ਪੰਡਾਲ ਦੇ ਵਿੱਚ ਹਾਜ਼ਰੀ ਲਵਾਉਣੀ ਹੈ ਜੀ। ਬਾਕੀ ਸਾਡੇ redway tv ਵਾਲੇ ਬਾਈ ਸਤਵੀਰ ਲਾਲੀ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਪਿੰਡ ਦੇ ਸਾਂਝੇ ਪ੍ਰੋਗਰਾਮ ਚੱਲਦੇ ਨੇ, 12-13 ਪ੍ਰੋਗਰਾਮ ਹੁੰਦੇ ਨੇ, ਸਾਰਿਆਂ ਦੀ ਕਵਰੇਜ ਕਰਦੇ ਨੇ। ਤੇ ਕੱਲ ਨੂੰ ਇਹ ਜਿਹੜਾ ਆਪਣਾ ਸਮਾਗਮ ਚੱਲ ਰਿਹਾ, ਬਿਲਕੁਲ ਲਾਈਵ ਤੁਹਾਡੇ ਫੋਨਾਂ ਤੇ ਆ ਜਾਊਗਾ। ਬਹੁਤ ਬਹੁਤ ਧੰਨਵਾਦ ਬਾਈ ਸਤਵੀਰ ਲਾਲੀ ਜੀ, redway ਚੈਨਲ ਆ ਜੀ ਇਹਨਾਂ ਦਾ। ਸੋ ਜੈਕਾਰੇ ਦੇ ਨਾਲ ਆਪਾਂ ਇਸ ਪੜਾਅ ਤੋਂ ਸਮਾਪਤੀ ਲਵਾਂਗੇ। ਜਿਹੜਾ ਅਗਲਾ ਪੜਾਅ ਹੋਣਾਗਾ, ਕੁਲਦੀਪ ਪ੍ਰਧਾਨ ਜੀ ਦੇ ਗੇਟਾਂ ਅੱਗੇ ਹੋਊਗਾ ਜੀ। ਉਹ ਸਾਰੇ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਵੀ ਐਸੇ ਤਰ੍ਹਾਂ ਪ੍ਰੇਮ ਤੇ ਪਿਆਰ ਦਾ ਸਬੂਤ ਦਿੰਦੇ ਹੋਏ ਨਗਰ ਕੀਰਤਨ ਦੇ ਨਾਲ ਨਾਲ ਚੱਲਣਾ ਜੀ। ਸੋ ਜੈਕਾਰੇ ਦੇ ਨਾਲ ਇਸ ਪੜਾਅ ਤੋਂ ਰਵਾਨਗੀ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਿਨਸ ਗਿਆ ਜਾਏ ਕਹੂੰ ਸਮਾਨਾ। ਦੇਖੈ ਦੇਖੈ ਸੁਨੈ ਬੋਲੇ, ਦੇਖੈ ਦੇਖੈ ਸੁਨੈ ਬੋਲੇ, ਦੌਰਿਓ ਫਿਰਤ ਹੈ ਮਾਟੀ ਕੋ ਪੁਤਰਾ ਕੈਸੇ ਨਾਚਤ ਹੈ, ਮਾਟੀ ਕੋ ਪੁਤਰਾ ਕੈਸੇ ਨਾਚਤ ਹੈ। ਦੇਖੈ ਦੇਖੈ ਸੁਨੈ ਬੋਲੇ, ਦੇਖੈ ਦੇਖੈ ਸੁਨੈ ਬੋਲੇ, ਦੌਰਿਓ ਫਿਰਤ ਹੈ ਮਾਟੀ ਕੋ ਪੁਤਰਾ ਕੈਸੇ ਨਾਚਤ ਹੈ, ਮਾਟੀ ਕੋ ਪੁਤਰਾ ਕੈਸੇ ਨਾਚਤ ਹੈ।
ਜਾਇਓ ਜਾਇਓ, ਗਾਹਾਂ ਮੁੜਦੇ ਹੋਏ ਆ ਜਾਓ।
ਬਾਜੀ ਜਗ ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਿਮਰਨ ਬਾਣੀ ਸੁਜਸ ਪੂਰਨੋ। ਮਨ ਮੰਗਲ ਕਰੋ ਜਗ
ਕਿੱਧਰ ਗਏ? ਹੋ ਗਿਆ।
ਨਿੱਤ ਭੌਰਿਆਂ ਫੁੱਲਾਂ ਦੇ ਵਿੱਚ ਰਹਿ ਕੇ ਪਤਾ ਲੱਗਿਆ ਨਾ ਰੁੱਤ ਬਹਾਰ ਦਾ ਓਏ। ਮਨਮੁਖਾਂ ਦੇ ਨਾਲ ਤੂੰ ਪਿਆਰ ਕਰਦਾ, ਮਹਾਪੁਰਸ਼ਾਂ ਤੇ ਜ਼ੁਲਮ ਗੁਜ਼ਾਰਦਾ ਓਏ। ਓਏ ਆ ਗਈ ਆਖਰੀ ਡੇਟ ਨਜ਼ਦੀਕ ਚੰਨਾ, ਮਰਨਾ ਮੂਰਖਾਂ ਮਨੋਂ ਵਿਸਾਰਦਾ ਓਏ। ਓ ਲਹਿਰੇ ਵਾਲਿਆ ਗਾਫਲੀ ਵਿੱਚ ਸੁੱਤਾ, ਲਹਿਰੇ ਵਾਲਿਆ ਗਾਫਲੀ ਵਿੱਚ ਸੁੱਤਾ, ਕਾਲ ਸੀਸ ਤੇ ਫਿਰੇ ਲਲਕਾਰਦਾ ਓਏ, ਇਹ ਕਾਲ ਸੀਸ ਤੇ ਫਿਰੇ ਲਲਕਾਰਦਾ ਓਏ। ਨਗਰ ਜਨ ਰਵਿਦਾਸ ਨੂੰ ਹੁਕਮ ਸੁਣਾਵੇ ਫੇਰ, ਤੂੰ ਵੀ ਛਕ ਆਪਦਾ ਗੰਗਾ ਦੇ ਵਿੱਚ ਡੇਰਾ।
ਓਕੇ ਜੀ। ਬੱਲੇ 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 ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਆਹਾ, ਉਹ ਬੱਲੇ ਸੇਵਾਦਾਰੋ, ਉਹ ਬੱਲੇ ਸੇਵਾਦਾਰੋ, ਚੱਕ ਦਿਓ ਫੱਟੇ।
ਸਾਈਡ ਤੇ ਆਇਓ, ਸਾਈਡ ਤੇ ਖਾ ਕੇ। ਗੋਲਡੀ ਆ ਜਾ, ਪਿਆਜ਼ ਧਰ ਦੇ ਤੂੰ। ਮੜੇ ਕਹੋ ਦੇਣਗੇ ਚਮਚਾ ਜੀ।
ਅੰਦਰ ਨਾ ਭੁਚਾਲ ਆ ਜਾਣ ਤੋਂ ਪਹਿਲਾਂ ਅੰਦਰੋਂ ਨਿਕਲ ਗਏ। ਕੀ ਆ ਜਾਣਗੇ ਲੋਟ।
ਡੇਰੇ 'ਚ ਬਾਬੇ ਜਗਦੀਸ਼ ਬਾਬੇ ਕਹਿੰਦੇ ਆ ਕੀ ਆ ਜਾ।
ਪਹਿਲੇ ਲਿਆ ਲਿਆ ਲਿਆ, ਬਸ ਆਹੀ ਨੇ।
ਹੈਗੇ ਨੇ, ਹੈਗੇ ਨੇ। ਇਸ ਪੜਾਅ ਦੇ ਉੱਤੇ ਮਗਨ ਲਾਲ ਜੀ ਮੋੜਾ ਆਪਣੀ ਕਵਿਤਾ ਪੇਸ਼ ਕਰਨਗੇ ਜੀ। ਆਓ ਜੀ ਮਗਨ ਲਾਲ ਜੀ ਮੋੜਾ।
ਓ ਲੈ ਓਏ ਆ ਲੈ ਚਮਚਾ।
ਆਏ ਪਿਆਰਿਓ,
ਕੀ ਕਹਿਣਾ ਤੂੰ?
ਲੜਕੀ ਭਗਤ ਕਬੀਰ ਜੀ ਦੀ ਲੜਕੀ ਕੁਆਰੀ ਹੈ। ਜਦ ਗੁਰੂ ਰਵਿਦਾਸ ਜੀ ਨੂੰ ਨਾਮ ਬੀਬੀ ਬਣ ਗਈ, ਨਾਮ ਸ਼ਬਦ ਦੇਤਾ। ਕੀ ਦੇਖਦੀ ਹੈ ਕਿ ਮੇਰੇ ਵਰਗਾ ਨਾ ਆਲ ਪੰਜਾਬ ਦਾ ਮੈਂ ਗੋਲਡ ਮੈਡਲ ਜਿੱਤਿਆ ਕਵੀਸ਼ਰੀ ਦਾ। ਆਲ ਇੰਡੀਆ ਦਾ ਗੋਲਡ ਮੈਡਲ ਜਿੱਤਣ ਜਾ ਰਿਹਾ ਹੰਸਰਾਜ ਦੇ ਵਿੱਚ, ਹੰਸਰਾਜ ਦੇ ਵਿੱਚ
ਇਹਦਾ ਕਰ ਰਹੇ ਸੇਵਾ।
ਕਬੀਰ ਦੀਆਂ ਰਵਿਦਾਸ ਦੀ ਚੇਲੀ ਪੁੱਤਰੀ ਭਗਤ ਕਬੀਰ ਦੀਆਂ।
ਮਨਜੀਤ ਓਏ।
ਰਵਿਦਾਸ ਦੀ ਚੇਲੀ ਪੁੱਤਰੀ ਭਗਤ ਕਬੀਰ ਦੀਆਂ। ਪਾਇਆ ਭੇਦ ਇਲਾਹੀ ਤੂੰ, ਕਰ ਕੁਝ ਉੱਤਰ ਪਾਸ਼ਨ ਪਾਇਆ ਭੇਦ ਇਲਾਹੀ ਤੂੰ, ਪਰਮਰਤ ਦੇ ਰਸਤੇ।